ਕਿ ਇੱਕ ਤੂਫਾਨ ਦੂਜਾ ਕਿਸ਼ਤੀ ਵਿੱਚ ਛੇਕ, ਮੰਜ਼ਿਲ ਤੇ ਪਹੁੰਚਾਂਗੇ ਕਿ ਨਹੀਂ ਪਹੁੰਚਾਂਗੇ, ਇਹੀ ਡਰ ਸਤਾਉਂਦਾ ਹੈ। ਕੀ ਕਰੀਏ, ਸਾਡੇ ਸ਼ਹਿਰ ਵਿੱਚ ਉੱਲੂਆਂ ਦਾ ਝੁੰਡ ਅੱਥਰਾ ਹੋ ਗਿਆ, ਝਪਟਾ ਮਾਰਨ ਲਈ ਬਾਰ-ਬਾਰ ਮੁੜ ਕੇ ਆਉਂਦਾ ਹੈ, ਝਪਟਾ ਮਾਰਨ ਲਈ ਬਾਰ-ਬਾਰ ਮੁੜ ਕੇ ਆਉਂਦਾ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਝਪਟੇ ਦੀ ਗੱਲ ਕੀਤੀ ਹੈ, ਝਪਟੇ ਪਿਛਲੇ ਕਈ ਸਾਲਾਂ ਤੋਂ ਵੱਜ ਰਹੇ ਆ। ਹਾਲਾਂਕਿ 2-3 ਸਾਲ ਪਹਿਲਾਂ ਦੀ ਗੱਲ ਕਰੀਏ, ਕਿਉਂਕਿ ਵਾਰਦਾਤਾਂ ਕਈ ਸਾਲਾਂ ਤੋਂ ਹੋ ਰਹੀਆਂ, 2-3 ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਜਿਹੜੇ ਮਾੜੇ ਅਨਸਰ ਆ, ਸਨੈਚਰ ਆ, ਜਿਹੜੇ ਸਮਾਨ ਖੋਹ ਕੇ ਭੱਜਦੇ ਆ, ਪਹਿਲਾਂ ਸੁਨਸਾਨ ਥਾਵਾਂ ਤੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ। ਫਿਰ ਇਹ ਐਡਵਾਂਸ ਹੋਏ, ਇਹਨਾਂ ਦੇ ਹੌਸਲੇ ਥੋੜ੍ਹੇ ਵਧੇ, ਤਾਂ ਫਿਰ ਜਿੱਥੇ ਥੋੜ੍ਹੀ ਵਸੋਂ ਆ ਉਸ ਏਰੀਏ 'ਚ ਜਾ ਕੇ ਕਦੀ ਕਿਸੇ ਦੀ ਬਾਲੀ ਲਾਹ ਲਈ, ਕਦੀ ਕਿਸੇ ਦੀ ਗਲ 'ਚੋਂ ਚੈਨੀ ਸਨੈਚ ਕਰਕੇ ਮੋਟਰਸਾਈਕਲ 'ਤੇ ਬਹਿ ਕੇ ਭੱਜਦੇ ਸੀ। ਪਰ ਹੁਣ ਹਾਲਾਤ ਇਹ ਹੋ ਗਏ ਆ, ਚੋਰ ਇੰਨੇ ਅਪਡੇਟ ਹੋ ਗਏ ਆ ਕਿ ਸਨੈਚਿੰਗ ਬਹਿ ਕੇ ਕਰਦੇ, ਆਰਾਮ ਨਾਲ ਕਰਦੇ ਤੇ ਤੁਰ ਕੇ ਜਾਂਦੇ ਆ ਔਰ ਕਹਿੰਦੇ ਕਿ ਆਓ ਕਿਹੜਾ ਸਾਨੂੰ ਹੱਥ ਲਾਊਗਾ। ਕਿਉਂ? ਕਿਉਂਕਿ ਸਾਡੇ ਸ਼ਹਿਰ ਵਿੱਚ ਇੰਨੇ ਕੁ ਸਰੋਤ ਹੀ ਹੈ ਨਹੀਂ ਸਾਡੇ ਕੋਲ, ਇੰਨੇ ਕੁ ਸਾਡੇ ਕੋਲ ਟੈਕਨੀਕੈਲਿਟੀਜ਼ ਹੀ ਹੈ ਨਹੀਂ ਗੀਆਂ ਕਿ ਅਸੀਂ ਉਹਨਾਂ ਨੂੰ ਫਾਈਂਡ ਆਊਟ ਕਰ ਸਕੀਏ ਕੌਣ ਸੀ, ਕਿਹੜਾ ਸੀ, ਕਿੱਧਰ ਗਿਆ। ਹਾਲਾਂਕਿ ਬੜੀ ਵਾਰ ਸਾਨੂੰ ਵੀ ਕਿਹਾ ਜਾਂਦਾ ਕਿ ਤੁਸੀਂ ਖਬਰ ਨੂੰ ਰੋਕ ਲਓ, ਜੇ ਤੁਸੀਂ ਖਬਰ ਪਾਤੀ ਤਾਂ ਚੋਰ ਅਲਰਟ ਹੋ ਜਾਊਗਾ। ਅਸੀਂ ਖਬਰ ਨਹੀਂ ਪਾਉਂਦੇ ਕਈ ਵੇਲੇ ਇਹ ਸੋਚ ਕੇ ਕਿ ਚੱਲ ਯਾਰ ਚੋਰ ਜੇ ਅਲਰਟ ਹੋ ਗਿਆ ਕਿਤੇ ਭੱਜ ਨਾ ਜਾਵੇ। ਪਰ ਚੋਰ ਅਲਰਟ ਹੋਣਾ ਤਾਂ ਇੱਕ ਪਾਸੇ, ਐਕਟੀਵੇਟ ਹੋ ਗਏ ਆ, ਜ਼ਿਆਦਾ ਐਕਟੀਵੇਟ ਹੋ ਗਿਆ। ਹੁਣ ਜਿਹੜਾ ਤਾਜ਼ਾ ਮਾਮਲਾ ਹੈ, ਜਿਹੜਾ ਇੱਥੇ ਐਪੀਸੋਡ ਕਰਕੇ ਗਿਆ, ਉਹ ਬਹੁਤ ਸ਼ੌਕਿੰਗ ਹੈ। ਕਾਰਨ ਇਹ ਹੈ ਕਿ ਅਸੀਂ ਇਸ ਸਮੇਂ ਸਿਵਲ ਹਸਪਤਾਲ ਵਿਖੇ ਮੌਜੂਦ ਆ ਔਰ ਇੱਧਰ ਜਿੱਧਰ ਦਵਾਈਆਂ ਜਿਹੜੇ ਮਰੀਜ਼ ਆ ਲੈਂਦੇ ਆ, ਉੱਥੇ ਆ ਜਿਹੜਾ ਵੀਰ ਗੁਰਚਰਨ ਮੇਰੇ ਨਾਲ ਖੜਾ ਅਜੇ, ਇਹਨਾਂ ਦੀ ਵਾਈਫ ਤੇ ਇਹਨਾਂ ਦਾ ਬੇਟਾ ਇੱਥੇ ਮੌਜੂਦ ਸੀ। ਦੇਖੋ, ਸਿਵਲ ਹਸਪਤਾਲ ਦੀ ਗੱਲ ਕਰੀਏ ਤਾਂ ਇੱਥੇ ਮੁਸੀਬਤ ਮਾਰੇ ਹੀ ਆਉਂਦੇ ਆ, ਤਕਲੀਫ 'ਚ ਜਿਹੜਾ ਬੰਦਾ ਹੁੰਦਾ, ਸਰੀਰਕ ਕਸ਼ਟ ਹੁੰਦਾ, ਉਹੀ ਆਉਂਦਾ। ਔਰ ਹਰ ਬੰਦੇ ਨੂੰ ਇੱਥੇ ਜਿਹੜਾ ਤਕਲੀਫ 'ਚ ਖੜਾ ਇਹੀ ਲੱਗਦਾ ਕਿ ਦੂਜਾ ਬੰਦਾ ਵੀ ਤਕਲੀਫ 'ਚ ਹੋਣਾ। ਕੋਈ ਤੁਰੇ ਜਾਂਦੇ ਨੂੰ ਤਾਂ ਨਹੀਂ ਨਾ ਕਹਿ ਸਕਦਾ ਕਿ ਬਾਈ ਤੂੰ ਚੋਰ ਲੱਗਦਾ, ਤੂੰ ਪਾਸੇ ਹੋ। ਇਹਨਾਂ ਦੀ ਵਾਈਫ ਤੇ ਇਹਨਾਂ ਦਾ ਬੇਟਾ ਇੱਥੇ ਬੈਠਾ ਸੀ, ਤਾਂ ਸਨੈਚਰ ਜਿਹੜਾ ਆਉਂਦਾ ਫੋਨ ਸਨੈਚ ਕਰਕੇ ਇਹਨਾਂ ਦੀ ਵਾਈਫ ਤੋਂ, ਉਸ ਤੋਂ ਬਾਅਦ ਇੱਥੋਂ ਆਰਾਮ ਨਾਲ ਜਾਂਦਾ, ਕੋਈ ਨਹੀਂ ਰੋਕਦਾ, ਕੋਈ ਨਹੀਂ ਟੋਕਦਾ। ਵੱਡੀ ਗੱਲ ਇਹ ਹੈ ਕਿ ਚੋਰਾਂ ਨੂੰ, ਸਨੈਚਰਸ ਨੂੰ ਕਿਸੇ ਦਾ ਡਰ ਭੌ ਹੈ ਹੀ ਨਹੀਂ। ਮੈਂ ਫਿਰ ਤੋਂ ਹੀ ਗੱਲ ਕਹਿੰਦਾ, ਜਿੰਨੇ ਵੀ ਇੱਥੇ ਲੋਕ ਆਏ ਹੋਏ ਆ, ਇਹਨਾਂ ਲਈ ਜ਼ਿੰਦਗੀ ਬੈਡ ਆਫ ਰੋਜ਼ਸ ਨਹੀਂ ਆ, ਇਹਨਾਂ ਲਈ ਜ਼ਿੰਦਗੀ ਇੰਨੀ ਸੁਖਾਲੀ ਨਹੀਂ ਆ, ਇਹ ਲੋਕ ਬਹੁਤ ਪਰੇਸ਼ਾਨ ਆ। ਪਰ ਫਿਰ ਇਹੋ ਜਿਹੀ ਜਗ੍ਹਾ ਤੇ ਇੱਦਾਂ ਦੀ ਵਾਰਦਾਤ ਹੋਣੀ, 3 ਮੋਟਰਸਾਈਕਲ ਇੱਥੋਂ ਚੱਕ ਹੋਏ ਆ, ਜਨਰੇਟਰ ਦਾ ਸਮਾਨ ਚੱਕ ਹੋਇਆ, ਹੁਣ ਇਸ ਵੀਰ ਦੀ ਵਾਈਫ ਤੋਂ ਫੋਨ ਸਨੈਚ ਕਰਕੇ ਲੈ ਕੇ ਗਏ ਆ। ਤਾਂ ਇਹ ਬਹੁਤ ਔਖੀ ਘੜੀ ਆ ਜਿਹੜੇ ਇੱਥੇ ਪੇਸ਼ੈਂਟਸ ਆਉਂਦੇ ਆ, ਪ੍ਰਸ਼ਾਸਨ ਨੂੰ ਸਖਤ ਹੋਣਾ ਚਾਹੀਦਾ। ਮੈਂ ਇੱਕ ਵਾਰੀ ਵੀਰ ਤੋਂ ਜਾਣਕਾਰੀ ਲੈ ਲੈਂਦਾ ਕਿ ਫੋਨ ਜਦੋਂ ਚੱਕ ਹੋਇਆ ਕੀ ਇਹਨਾਂ ਦੀ ਵਾਈਫ ਨੇ ਉਸ ਲੜਕੇ ਨੂੰ ਪਹਿਚਾਨਿਆ, ਸਮਾਂ ਕਿੰਨਾ ਸੀ ਔਰ CCTV ਕੀ ਸਾਹਮਣੇ ਆਈ ਹੈ ਕਿ ਨਹੀਂ ਆਈ ਹੈ। ਗੁਰਚਰਨ ਵੀਰੇ, ਹਮਦਰਦੀ ਹੈ।
ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਮੈਂ PB32 team ਦਾ ਧੰਨਵਾਦ ਕਰਦਾ ਜੋ ਸਾਡੀ ਇੱਕ ਆਵਾਜ਼ ਤੇ ਇਹ ਨਿਊਜ਼ ਲੈਣ ਆਏ ਨੇ। ਤੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਮੈਂ ਆਪਣੀ ਵਾਈਫ ਨੂੰ ਲੈ ਕੇ ਤੇ ਆਪਣੇ ਦੋ ਛੋਟੇ ਬੱਚੇ ਦੀ ਦਵਾਈ ਲੈਣ ਆਇਆ ਸੀ ਤੇ ਜਿਸ ਤਰ੍ਹਾਂ ਗਰਮੀ ਦਾ ਥੋੜ੍ਹਾ ਧੁੱਪ ਜਿਹੀ ਥੋੜ੍ਹੀ ਪੈ ਰਹੀ ਸੀ, ਮੈਂ ਕਿਹਾ ਹਾਂਜੀ ਮੌਸਮ ਬਦਲ ਰਿਹਾ, ਅਤੇ ਮੈਂ ਆਪਣੀ ਵਾਈਫ ਨੂੰ ਕਿਹਾ ਵੀ ਤੂੰ ਬੱਚਿਆਂ ਨੂੰ ਲੈ ਕੇ ਬੈਠ ਜਾ ਅਤੇ ਲਾਈਨ 'ਚ ਲੱਗ ਕੇ ਮੈਂ ਦਵਾਈਆਂ ਲੈ ਲੈਂਦਾ।
ਮੌਸਮ ਬਦਲ ਰਿਹਾ ਨਾ।
ਚਲੋ ਜੀ, ਇਸ ਗੱਲ ਨੂੰ ਕਰਕੇ ਮੈਂ ਲਾਈਨ ਦੇ ਵਿੱਚ ਲੱਗਿਆ ਅਤੇ ਮੈਂ ਦੋ ਤਿੰਨ ਵਾਰ ਇਸ਼ਾਰੇ ਵੀ ਕੀਤੇ ਆਪਣੀ ਵਾਈਫ ਨੂੰ, ਕਿਉਂ ਭਾਅ ਜੀ ਸਮਾਂ ਇਸ ਤਰ੍ਹਾਂ ਦਾ ਆ ਕਿ ਅਵੇਅਰ ਰਹਿਣਾ ਪੈਂਦਾ ਥੋੜ੍ਹਾ।
ਪੁੱਛਿਆ ਕਿ ਠੀਕ ਹੈ ਕਿ ਨਹੀਂ?
ਹਾਂਜੀ, ਪੁੱਛਿਆ ਕਿ ਠੀਕ ਹੈ ਕਿ ਨਹੀਂ। ਅਤੇ ਚਲੋ ਜੀ, ਮੇਰਾ ਛੋਟਾ ਬੱਚਾ 2 ਸਾਲ ਦਾ ਜੋ ਫੋਨ ਦੇਖ ਰਿਹਾ ਸੀ, ਚਲੋ ਮੈਂ ਕਿਹਾ ਠੀਕ ਹੈ, ਨੋਰਮਲ ਆ ਸਾਰਾ ਕੁਛ। ਦੋ ਤਿੰਨ ਵਾਰ ਮੈਂ ਪਿੱਛੇ ਮੁੜ ਕੇ ਦੇਖਿਆ, ਜਦੋਂ ਚੌਥੀ ਵਾਰ ਮੈਂ ਆਪਣੀ ਵਾਈਫ ਵੱਲ ਨਹੀਂ ਦੇਖਿਆ ਤਾਂ ਅੱਖ ਝਪਕਣ ਦੀ ਦੇਰ ਆ ਭਾਅ ਜੀ, ਪਿੱਛੋਂ ਬੰਦਾ ਆਇਆ ਕੋਈ ਅਤੇ ਸੀਮੈਂਟਡ ਕੁਰਸੀਆਂ ਹੁੰਦੀਆਂ ਜਿਹੜੀਆਂ, ਉਹਦੇ ਪਿੱਛੋਂ ਹੱਥ ਪਾ ਕੇ ਲੈ ਗਿਆ ਫੋਨ।
ਤੁਹਾਡੀ ਵਾਈਫ ਤੋਂ ਸਨੈਚ ਕਰਕੇ ਲੈ ਗਿਆ।
ਹਾਂਜੀ, ਵਾਈਫ ਤੋਂ। ਉਹ ਸਾਹਮਣੇ ਜਗ੍ਹਾ ਆ ਜੀ ਜਿੱਥੇ ਮੇਰਾ ਬੱਚਾ ਦੇਖ ਰਿਹਾ ਸੀ ਫੋਨ ਅਤੇ ਮੈਂ ਲਾਈਨ ਦੇ ਵਿੱਚ ਲੱਗਿਆ ਹੋਇਆ ਸੀਗਾ।
ਤੇ ਉਸ ਤੋਂ ਬਾਅਦ ਤੁਸੀਂ ਇੱਥੇ ਅੰਦਰ ਜਾ ਕੇ ਪ੍ਰਸ਼ਾਸਨ ਨੂੰ ਦੱਸਿਆ ਕਿ ਸੀਸੀਟੀਵੀ ਕਢਾਉਣੀ ਆ, ਜਾਂ ਆਪ ਦੇਖਣ ਦੀ ਕੋਸ਼ਿਸ਼ ਕੀਤੀ ਕਿ ਜਿਹੜਾ ਸਨੈਚਰ ਹੈ ਉਹ ਕਿੱਧਰ ਗਿਆ?
ਭਾਅ ਜੀ ਮੈਂ ਉਸੇ ਟਾਈਮ, ਚਲੋ ਹੜਬੜਾਹਟ 'ਚ ਬੰਦੇ ਨੂੰ ਨਹੀਂ ਪਤਾ ਲੱਗਦਾ, ਅਤੇ ਮੈਨੂੰ ਕਿਸੇ ਨੇ ਕਿਹਾ ਕਿ ਤੁਸੀਂ SMO ਸਾਹਿਬ ਨਾਲ ਗੱਲ ਕਰੋ ਅਤੇ ਉਹ ਤੁਹਾਨੂੰ CCTV photos ਕਢਾ ਦੇਣਗੇ। ਅਤੇ ਮੈਂ ਭਾਅ ਜੀ ਗਿਆ ਦੌੜਾ ਦੌੜਾ, ਚਲੋ ਸਾਹਮਣੇ ਜਿਹੜਾ ਇੱਕ ਨੰਬਰ ਇੱਧਰੋਂ ਗੇਟ ਐਂਟਰੀ ਹੁੰਦੀ ਜਿੱਥੇ ਪਰਚੀ ਬਣਦੀ ਆ, ਅਤੇ ਉੱਥੇ ਮੈਂ ਜਾ ਕੇ ਜੀ SMO ਸਾਹਿਬ ਫੋਨ 'ਤੇ ਗੱਲ ਕਰ ਰਹੇ ਸੀ। ਮੈਂ ਉਹਨਾਂ ਨੂੰ ਬੁਲਾਇਆ, ਚਲੋ ਮੈਂ ਕਿਹਾ ਬਿਜੀ ਲੱਗਦੇ ਆ ਵੀ ਚਲੋ ਬਾਅਦ 'ਚ ਸਹੀ।
ਐਸਐਮਓ ਸਾਹਿਬ ਨੂੰ ਦੱਸ ਦੇਣਾ ਸੀ ਕਿ ਫੋਨ ਖੋਹ ਕੇ ਲੈ ਜਾਂਦੇ, ਤੁਹਾਡੇ ਨਾਲ ਲੈ ਜਾਣ।
ਹਾਂਜੀ, ਮੈਂ ਉਹਨਾਂ ਨੂੰ ਬੁਲਾਇਆ, ਮੈਂ ਕਿਹਾ ਵੀ ਜੀ ਸਾਡੇ ਨਾਲ ਇੱਦਾਂ ਇੱਦਾਂ ਜੀ ਹੋ ਗਈ ਆ ਗੱਲਬਾਤ। SMO ਸਾਹਿਬ ਨੇ ਆਪਣੀ ਗੱਡੀ ਸਟਾਰਟ ਕੀਤੀ, ਫੋਨ ਲਾਇਆ ਕੰਨ ਨੂੰ, ਨਿਕਲ ਗਏ ਜੀ। ਉਹਨਾਂ ਨੇ ਨਹੀਂ ਸਾਡੀ ਕੋਈ ਵੀ ਗੱਲ ਸੁਣੀ।
ਮੰਡੇ ਤੁਹਾਡੀ ਸਨੈਚਿੰਗ ਹੋਈ ਹੈ ਤੇ ਅੱਜ ਬੁੱਧਵਾਰ, ਅੱਜ ਸੀਸੀਟੀਵੀ ਮਿਲ ਗਈ।
ਮੰਡੇ ਹੋਈ ਹੈ ਜੀ। ਹਾਂਜੀ, ਕੋਈ CCTV ਨਹੀਂ ਮਿਲੀ ਜੀ।
ਪੁਲਿਸ ਕੰਪਲੇਂਟ ਕਰਾਤੀ ਤੁਸੀਂ?
ਪੁਲਿਸ ਕੰਪਲੇਂਟ ਮੈਂ ਉਸੇ ਦਿਨ ਕਰਵਾਈ ਹੈ ਜੀ। 2:40 ਤੇ ਸਾਡਾ ਫੋਨ ਚੋਰੀ ਹੋਇਆ।
ਫੋਨ ਹੁਣ ਔਨ ਹੈ ਕਿ ਆਫ ਹੈ?
ਫੋਨ ਆਫ ਹੈ ਜੀ ਉੱਦਣ ਦਾ ਹੀ।
ਤੇ ਉਹਦੇ ਵਿੱਚ ਕੋਈ ਬੈਂਕ ਦਾ ਖਾਤਾ ਤਾਂ ਨਹੀਂ ਖੁੱਲਿਆ ਸੀਗਾ, ਉਹਨੂੰ ਬੰਦ ਕਰਾਤਾ ਐਪ ਨੇ?
ਨਹੀਂ ਨਹੀਂ ਜੀ, ਇਹ ਇਸ ਗੱਲੋਂ ਤਾਂ ਠੀਕ ਸੀਗਾ ਵੀ ਬੈਂਕ ਦਾ ਖਾਤਾ ਵਗੈਰਾ ਕੋਈ ਨਹੀਂ ਸੀਗਾ ਉਹ 'ਚ, ਬਸ ਪਰਸਨਲੀ ਨੰਬਰ ਸੀਗਾ ਸਾਡਾ, ਉਹ ਵੀ ਇੱਕ ਸਿਮ ਸੀਗੀ ਉਹਦੇ ਵਿੱਚ।
ਫੋਨ ਕਿਹੜਾ ਸੀ
ਫੋਨ ਰੈਡਮੀ ਦਾ C53 phone ਸੀ, ਬਲੈਕ ਕਲਰ ਦਾ ਫੋਨ ਸੀ ਜੀ। ਹਾਂਜੀ,
ਤੇ ਕਿੰਨਾ ਮਾਡਲ ਕਿਹੜਾ ਸੀ ਉਹ?
ਮਾਡਲ C53 ਜੀ, ਰੈਡਮੀ।
ਅੱਛਾ, ਠੀਕ ਹੈ।
ਹਾਂਜੀ,
ਤਾਂ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਜੀ, ਸਾਡੇ ਵੀਰ ਦੀ ਤੁਹਾਡੇ ਅੱਗੇ ਗੁਹਾਰ ਹੈ, ਇਹਨਾਂ ਦਾ ਫੋਨ ਇੱਥੋਂ ਕੋਈ ਸਨੈਚਰ ਖੋਹ ਕੇ ਲੈ ਕੇ ਗਿਆ। ਜੇਕਰ ਕੋਈ ਤੁਹਾਨੂੰ ਵੇਚਣ ਆਉਂਦਾ ਤਾਂ ਜ਼ਰੂਰ ਇਸ ਵੀਰ ਨਾਲ ਸੰਪਰਕ ਕਰ ਲਿਓ, ਕਿਉਂਕਿ ਪਿਛਲੀ ਵਾਰ ਵੀ, ਪਿਛਲੇ ਮੇਰੇ ਖਿਆਲ 2023 ਵਿੱਚ ਅਸੀਂ ਦੋ ਕੁ ਇੱਦਾਂ ਦੀਆਂ ਵੀਡੀਓ ਪਾਈਆਂ ਸੀ ਜਦੋਂ ਫੋਨ ਸਨੈਚ ਹੋਇਆ ਸੀ ਔਰ ਬੇਨਤੀ ਕੀਤੀ ਸੀ, ਤਾਂ ਸਾਡੀ ਬੇਨਤੀ ਤੁਸੀਂ ਕਬੂਲ ਕਰ ਲਈ ਸੀ। ਦੋ ਫੋਨ ਪਿਛਲੇ ਸਾਲ ਮੁੜੇ ਸੀ, ਇੱਕ ਤਾਂ ਮੇਰਾ ਖਿਆਲ ਪਿੰਡ ਮਹਿੰਦੀਪੁਰ ਦੀ ਇੱਕ ਸਾਡੀ ਭੈਣ ਦਾ ਸੀ ਇਹ ਫੋਨ, ਇੱਕ ਕਿਸੇ ਦਾ ਫੋਨ ਬਾਰਾਦਰੀ ਦੇ ਕੋਲੋਂ ਖੋਇਆ ਗਿਆ ਸੀ। ਇਸੇ ਕਰਕੇ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜੇਕਰ ਕੋਈ ਤੁਹਾਨੂੰ ਫੋਨ ਵੇਚਣਾ ਆਉਂਦਾ ਜਾਂ ਕਿਸ ਦੀ ਜ਼ਮੀਰ ਹੀ ਜਾਗ ਜਾਂਦੀ ਹੈ ਕਿ ਯਾਰ ਮੈਨੂੰ ਵੇਚਣ ਆਇਆ, ਮੈਂ ਫੜ ਲਿਆ, ਉਹ ਤਾਂ ਭੱਜ ਗਿਆ, ਕਿਉਂਕਿ ਇੱਦਾਂ ਹੀ ਹੋਣਾ, ਜੇ ਇੱਥੋਂ ਭੱਜ ਗਿਆ ਉੱਥੋਂ ਹੀ ਭੱਜ ਸਕਦਾ, ਪਰ ਫੋਨ ਮੇਰੇ ਕੋਲ ਹੈਗਾ। ਬਾਈ ਆਪਣਾ ਨੰਬਰ ਦੱਸ ਦਿਓ,
ਨੰਬਰ ਮੇਰਾ ਹੈਗਾ ਜੀ 7740009749, 7740009749।
ਦੁਬਾਰਾ ਬੋਲ ਦਿਓ।
ਇਹ ਹੈ ਜੀ ਮੇਰਾ ਨੰਬਰ।
ਤੇ ਹੁਣ ਤੁਸੀਂ ਪੁਲਿਸ ਡਿਪਾਰਟਮੈਂਟ ਨੂੰ ਕੰਪਲੇਂਟ ਦੇ ਦਿੱਤੀ ਹੈ?
ਹਾਂਜੀ, ਕੰਪਲੇਂਟ ਦਿੱਤੀ ਹੈ ਜੀ। ਪੁਲਿਸ ਤੋਂ 2-3 ਵਾਰ ਗੇੜੇ ਮਾਰੇ ਆ ਤੇ ਉਹਨਾਂ ਨੇ ਕੋਈ ਸਾਡੀ ਅੱਛੀ ਤਰ੍ਹਾਂ ਸੁਣਵਾਈ ਨਹੀਂ ਕੀਤੀ।
ਬੱਚੇ ਕੀ ਕਾਰਟੂਨ ਦੇਖਦੇ ਸੀਗੇ?
ਬੱਚੇ ਕਾਰਟੂਨ ਦੇਖਦੇ ਸੀ ਜੀ। ਚਲੋ ਜਿੱਦਾਂ ਬੱਚਾ ਲੇਡੀਜ਼ ਨੂੰ ਤੰਗ ਕਰਦਾ ਆ ਤਾਂ ਥੋੜ੍ਹਾ।
ਤੇ ਹੁਣ ਬੱਚੇ ਤਾਂ ਕਹਿੰਦੇ ਹੋਣੇ ਕਿ ਮੌਨਸਟਰਸ ਆਰ ਰੀਅਲ ਹੁੰਦੇ ਆ ਦੁਨੀਆ ਦੇ ਮੌਨਸਟਰਸ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਬੱਚਿਆਂ ਵਾਸਤੇ ਤਾਂ ਮੋਨਸਟਰ ਹੀ ਬਣ ਗਏ ਉਹ ਇੱਕ ਤਰ੍ਹਾਂ ਦੇ, ਸਹੀ ਗੱਲ ਹੈ ਜੀ।
ਹੂੰ ਹੂੰ
ਤੇ ਉਹ ਬੱਚਾ ਆਪਣਾ ਸਧਾਰਨ
ਪਰ ਇੱਧਰੋਂ ਕਿੱਧਰ ਭੱਜਿਆ, ਦੇਖਿਆ ਨਹੀਂ ਉਹ?
ਇਸ ਤਰ੍ਹਾਂ ਨਹੀਂ ਦੇਖਿਆ ਜੀ। ਮੇਰੀ ਵਾਈਫ ਦਾ ਕਹਿਣਾ ਆ ਕਿ ਹਾਂਜੀ, ਵੀ ਅਸੀਂ ਬੈਠੇ ਸੀਗੇ ਨਾ ਜਦੋਂ, ਵਾਈਫ ਕਹਿੰਦੇ ਵੀ ਇੱਕ ਪਹਿਲਾ ਬੰਦਾ ਆਇਆ ਪਿੱਛੋਂ, ਉਹਨੇ ਯਾਨੀ ਕਿ ਭੁਲੇਖਾ ਪਾਉਣ ਲਈ, ਜਦੋਂ ਪਹਿਲੀ ਵਾਰ ਆਇਆ ਉਹ ਭੁਲੇਖਾ ਪਾਉਣ ਲਈ ਥੱਲਿਓ ਕੁਛ ਚੱਕਿਆ ਅਤੇ ਫਿਰ ਪਿੱਛੇ ਜਾ ਕੇ ਖੜ੍ਹ ਗਿਆ।
ਘਬਰਾ ਗਏ। ਹੂੰ
ਤੋ ਉਹਨਾਂ ਨੂੰ ਇੰਨਾ ਦੂਜਾ ਨਹੀਂ ਹੋਇਆ ਡਾਊਟ ਵੀ ਚੱਲ ਕੋਈ ਨਹੀਂ, ਵੀ ਵੈਸੇ ਕੋਈ ਬੰਦਾ ਹੋਊਗਾ।
ਹੂੰ ਉਹ ਦੇਖੋ, ਮੈਂ ਉਹੀ ਗੱਲ ਕੀਤੀ ਨਾ ਕਿ ਇੱਥੇ ਸਾਰੇ ਮੁਸੀਬਤ ਮਾਰੇ ਆ, ਜਿਨ੍ਹਾਂ ਤੋਂ ਸਰੀਰਕ ਕਸ਼ਟ ਆ।
ਹਾਂਜੀ ਹਾਂਜੀ, ਮਸੀਹ
ਔਰ ਜਦੋਂ ਅਸੀਂ ਐਂਟਰ ਕਰੀਦਾ, ਅਸੀਂ ਵੀ ਇਹ ਸੋਚੀਦਾ ਕਿ ਯਾਰ ਜਿੰਨੇ ਵੀ ਇੱਥੇ ਲੋਕ ਆ, ਕੋਈ ਸਰੀਰਕ ਦਾ ਕਸ਼ਟ ਹੋਣਾ, ਕਿਹਨੂੰ ਕੋਈ ਇੱਦਾਂ ਕਹਿ ਸਕਦਾ ਕਿ ਪਰੇ ਹੋ ਕੇ ਖੜ ਜਾ ਜਾਂ ਹਾਂ।
ਹਾਂਜੀ, ਕਿਸੇ ਦਾ ਮੂੰਹ ਦੇਖ ਕੇ ਕਹਿ ਨਹੀਂ ਸਕਦਾ ਜੀ ਕੋਈ ਇੱਦਾਂ। ਚਲੋ ਸਾਰੇ ਪਰੇਸ਼ਾਨ ਆਉਂਦੇ ਆ ਨਾ ਜੀ।
ਹੁਣ ਮੂੰਹ ਤੋਂ ਤਾਂ ਸਾਰੇ ਐਂ ਹੀ ਲੱਗਦਾ ਪਰੇਸ਼ਾਨ ਹੈ, ਪਰ ਕੀ ਪਤਾ ਕਾਫਰ ਕੌਣ ਹੈ, ਕਿਹਦੇ ਮਨ 'ਚ ਕੀ ਲੁਕਿਆ ਪਿਆ।
ਹਾਂਜੀ, ਕਿਹਦੇ ਮਨ 'ਚ ਕਿਆ ਚੱਲਦਾ ਜੀ, ਸਹੀ ਗੱਲ ਹੈ, ਇਹ ਗੱਲ ਤੁਹਾਡੀ ਸਹੀ ਹੈ ਬਿਲਕੁਲ। ਸੋ ਮੈਂ ਵੀ ਅੱਜ ਇਸ ਕਰਕੇ ਆਇਆ, ਚਲੋ ਫੋਨ ਦੀ ਤਾਂ ਗੱਲ ਕੋਈ ਨਹੀਂ, ਹੁਣ ਮਿਲਣਾ ਹੋਊਗਾ ਮਿਲ ਜੂਗਾ, ਨਹੀਂ ਮਿਲਣਾ ਤਾਂ ਵੀ ਸਹੀ ਆ। ਤੇ ਅੱਗੇ ਤੋਂ ਜਨਤਾ ਥੋੜ੍ਹੀ ਅਵੇਅਰ ਰਵੇ, ਅਗਾਹ ਹੋ ਜਾਣ ਤੇ ਲੋਕਾਂ ਨੂੰ ਪਤਾ ਲੱਗੇ ਕਿ ਸਿਵਲ ਹਸਪਤਾਲ 'ਚ ਕੀ ਮਾਹੌਲ ਚੱਲ ਰਿਹਾ ਇਸ ਵੇਲੇ।
ਇਹ ਬਾਕੀ ਅਗਾਹ ਹੋ ਜਾਣ। ਮਾਹੌਲ ਮੈਂ ਦੱਸਤਾ ਜੀ, 3 ਮੋਟਰਸਾਈਕਲ ਚੱਕ ਹੋਏ, ਅਸੀਂ ਹੁਣੇ ਅੰਦਰ ਗੱਲ ਕਰਕੇ ਆਏ ਆ ਥੋੜੇ ਸਮੇਂ 'ਚ ਹੀ।
ਹਾਂਜੀ,
ਜਨਰੇਟਰ ਦਾ ਸਮਾਨ ਚੁੱਕ ਹੋਇਆ। ਸਨੈਚਿੰਗ ਦੀ ਗੱਲ ਤੁਸੀਂ ਕਰ ਰਹੇ ਹੋ, ਹੋਰ ਪਤਾ ਨਹੀਂ ਬਹੁਤੇ ਲੋਕ ਜਿਹੜੇ ਦੱਬ ਜਾਂਦੇ ਆ, ਜਿਹੜੇ ਆਪਣਾ ਪੁਆਇੰਟ ਪੁੱਟ ਅਪ ਨਹੀਂ ਕਰਦੇ, ਟੇਕ ਅਪ ਨਹੀਂ ਕਰਦੇ। ਤਾਂ ਅਸੀਂ ਪ੍ਰਸ਼ਾਸਨ ਅੱਗੇ, ਪੁਲਿਸ ਪ੍ਰਸ਼ਾਸਨ ਅੱਗੇ ਅਤੇ ਸਿਵਲ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਇੱਥੇ ਡਿਪਲੋਇਮੈਂਟ ਜ਼ਰੂਰ ਚਾਹੀਦੀ ਆ, ਕਿਉਂਕਿ ਵਾਰਦਾਤਾਂ ਵੱਧ ਰਹੀਆਂ ਔਰ ਸ਼ਾਮ ਵੇਲੇ ਤਾਂ ਵਾਰਦਾਤਾਂ ਵਧਣ ਦੇ ਹੋਰ ਚਾਂਸਸ ਹੋ ਜਾਂਦੇ, ਕਿਉਂਕਿ ਪਾਰਕਿੰਗ ਵਾਲੇ ਵੀ ਇੱਥੇ ਨਹੀਂ ਹੁੰਦੇ, ਮੋਟਰਸਾਈਕਲ ਵੀ ਚੱਕ ਹੁੰਦੇ ਆ, ਕੈਮਰਾਜ਼ ਵੀ ਇੱਥੇ ਥਾਂ ਥਾਂ ਤੇ ਉਹਨਾਂ ਜਿਹੜੇ ਲੱਗੇ ਹੋਣੇ ਚਾਹੀਦੇ ਔਰ ਪੁਲਿਸ ਦੀ ਡਿਪਲੋਇਮੈਂਟ ਵੀ ਜ਼ਰੂਰ ਚਾਹੀਦੀ ਆ, ਐਟਲੀਸਟ ਫਰੰਟ ਤੇ ਜਿਹੜਾ ਉੱਥੇ ਮੇਨ ਗੇਟ ਆ, ਕਿਉਂਕਿ ਜੇ ਪੁਲਿਸ ਪ੍ਰਸ਼ਾਸਨ ਦੇ ਮੁਲਾਜ਼ਮ ਇੱਥੇ ਹੁੰਦੇ ਤਾਂ ਚੋਰਾਂ ਦੇ ਅੰਦਰ ਇੱਕ ਡਰ ਹੁੰਦਾ। ਹੁਣ ਦਹਿਸ਼ਤ ਜਿਹੜੀ ਆ ਆਮ ਲੋਕਾਂ ਦੇ ਅੰਦਰ ਆ, ਡਰ ਆਮ ਲੋਕਾਂ ਦੇ ਅੰਦਰ ਆ, ਘਬਰਾਹਟ ਆਮ ਲੋਕਾਂ ਦੇ ਅੰਦਰ ਹੈ।
ਆਮ ਲੋਕਾਂ ਦੇ।
ਜੇ ਪੁਲਿਸ ਪ੍ਰਸ਼ਾਸਨ ਇੱਥੇ ਮੌਜੂਦ ਹੋਵੇ, ਅਸੀਂ ਸਾਰਾ ਭਾਂਡਾ ਪੁਲਿਸ ਮੁਲਾਜ਼ਮਾਂ ਤੇ ਵੀ ਨਹੀਂ ਸੁੱਟਦੇ, ਕਿਉਂਕਿ ਉਹਨਾਂ ਦੀ ਜੌਬ ਵੀ ਬਹੁਤ ਟਫ ਹੈ। ਸਾਰਾ ਦਿਨ ਕਦੀ ਕਿਤੇ ਜਾਣਾ ਪੈਂਦਾ, ਕਦੀ ਕਿਤੇ ਜਾਣਾ ਪੈਂਦਾ, ਕਦੀ ਕਿਤੇ ਕੋਈ ਲੜਾਈ ਹੋ ਗਈ, ਕਦੀ ਕਿਤੇ ਕੋਈ ਚੋਰੀ ਹੋ ਗਈ, ਕਦੀ ਕੋਈ ਲੀਡਰ ਆ ਗਿਆ, ਕਦੀ ਕੋਈ ਅਫਸਰ ਆ ਗਿਆ। ਪਰ ਇੱਥੇ ਅਗਰ ਡਿਪਲੋਇਮੈਂਟ ਹੋਵੇ ਤਾਂ ਚੋਰਾਂ ਨੂੰ ਡਰ ਮਹਿਸੂਸ ਹੋਵੇ ਔਰ ਇਹਨਾਂ ਦੀ ਰਿਕਵਰੀ, ਇਹਨਾਂ ਦੀ ਹੁਣ ਸਮਾਨ ਦੀ ਬਹੁਤ ਜ਼ਰੂਰੀ ਹੈ। ਜਿਹਨਾਂ ਦੇ ਮੋਟਰਸਾਈਕਲ ਚੱਕ, ਉਹਨਾਂ ਦੀ ਰਿਕਵਰੀ ਬਹੁਤ ਜ਼ਰੂਰੀ ਆ, ਤਾਂ ਜੋ ਲੋਕਾਂ ਦਾ ਪ੍ਰਸ਼ਾਸਨ ਤੇ ਵਿਸ਼ਵਾਸ ਬਣਿਆ ਰਹੇ। ਹੋਰ ਬੇਨਤੀ ਕਰਨੀ?
ਹੋਰ ਬੇਨਤੀ ਜੀ ਮੇਰੀ ਇਹੀ ਆ, ਜੇ ਵੀ ਕੋਈ ਆਉਂਦਾ ਹੈ ਮੇਰਾ ਭੈਣ ਭਰਾ ਸਿਵਲ ਹਸਪਤਾਲ, ਤੇ ਆਪਣੇ ਸਮਾਨ ਦਾ ਆਪ ਧਿਆਨ ਰੱਖੇ ਤੇ ਇੱਕ ਜ਼ਿੰਮੇਵਾਰੀ ਸਮਝੇ ਆਪਣੇ ਸਮਾਨ ਦੀ, ਕਿਉਂ ਨਾ ਅਸੀਂ ਬਾਅਦ ਵਿੱਚ ਪੁਲਿਸ ਵਾਲੇ ਨੂੰ ਕਹਿ ਸਕਦੇ, ਨਾ ਕੋਈ ਹਸਪਤਾਲ ਦੇ ਮੁਲਾਜ਼ਮ ਨੂੰ ਕਹਿ ਸਕਦੇ। ਕੋਈ ਕਿਸੇ ਦੇ ਨਾਲ ਨਹੀਂ ਖੜਦਾ ਦੋਸਤੋ। ਇਸ ਕਰਕੇ ਆਪਣੇ ਸਮਾਨ ਦਾ ਧਿਆਨ ਖੁਦ ਰੱਖੋ ਤੇ ਸਮਝਦਾਰ ਬਣੋ। PB-32 ਵਾਲਿਆਂ ਦਾ ਮੈਂ ਧੰਨਵਾਦ ਕਰਦਾ ਜੋ ਮੇਰੀ ਇੱਕ ਆਵਾਜ਼ 'ਤੇ ਇੱਥੇ ਰਿਪੋਰਟ ਕਰਨ ਆਏ ਨੇ।
ਤੋਂ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਦੇਖੋ, ਚੋਰਾਂ ਨੂੰ ਫੜਨਾ ਉਸਤਰਿਆਂ ਦੀ ਮਾਲਾ ਗਲ ਵਿੱਚ ਪਾਉਣ ਵਾਲੀ ਗੱਲ ਹੈ, ਸੱਪ ਦੇ ਕੀਲੀ ਕੌਣ ਪਾਵੇ, ਵੱਡੀ ਗੱਲ ਹੈ। ਇਹ ਲੋਕ ਮੁਕਾਬਲਾ ਨਹੀਂ ਕਰ ਸਕਦੇ, ਇਹ ਤਾਂ ਪਹਿਲੇ ਪੀੜਤ ਨੇ, ਪਹਿਲੀ ਤਕਲੀਫ 'ਚ ਨੇ। ਮੰਨ ਲਓ ਇੱਥੇ ਕੋਈ ਸਨੈਚਿੰਗ ਕਰਕੇ ਭੱਜ ਰਿਹਾ ਹੋਵੇ, ਹੋ ਸਕਦਾ ਉਸਦੇ ਕੋਲ ਕੋਈ ਅਸਲਾ ਹੋਵੇ, ਤਾਂ ਇਹ ਲੋਕ ਆਪਣੀ ਜਾਨ ਜੋਖਿਮ ਵਿੱਚ ਨਹੀਂ ਪਾ ਸਕਦੇ। ਇਸੇ ਕਰਕੇ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਸਖਤ ਐਕਸ਼ਨ ਜ਼ਰੂਰੀ ਆ, ਇੱਥੇ ਡਿਪਲੋਇਮੈਂਟ ਬਹੁਤ ਜ਼ਰੂਰੀ ਆ ਪੁਲਿਸ ਮੁਲਾਜ਼ਮਾਂ ਦੀ, ਅਦਰਵਾਈਜ਼ ਇਹਨਾਂ ਲੋਕਾਂ ਦੀ ਦਿੱਕਤਾਂ ਵੱਧ ਸਕਦੀਆਂ, ਕਿਉਂਕਿ ਪਿਛਲੇ 10 ਦਿਨਾਂ ਤੋਂ ਹਵਾਵਾਂ ਮਾੜੀਆਂ ਚੱਲ ਰਹੀਆਂ, ਮੌਸਮ ਵੀ ਬਦਲ ਰਿਹਾ, ਲੇਕਿਨ ਚੋਰ ਜਿਹੜੇ ਆ ਉਹਨਾਂ ਨੂੰ ਠੱਲ ਪਾਣੀ ਬਹੁਤ ਔਖੀ ਹੋ ਗਈ ਆ। ਇਹਨਾਂ ਨਾਲ ਇਨਸਾਫ ਹੋਵੇ ਤਾਂ ਡਿਪਲੋਇਮੈਂਟ ਬਹੁਤ ਜ਼ਰੂਰੀ। ਬਹੁਤ ਬਹੁਤ ਸ਼ੁਕਰੀਆ, ਬਣੇ ਰਹਿਣਾ pb32 Nawanshahr ਨਾਲ। ਆਪਣੀ ਛੋਟੀ dinesh suri, camera person ਵਿਜੇ ਕੁਮਾਰ ਇਜਾਜ਼ਤ ਦਿਓ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।